ਬਾਈ ਜੀ, ਜਿਹੜਾ ਵੀ ਕੋਈ ਮੇਰਾ ਵੀਰ ਭਾਈ ਆਉਂਦਾ ਇੱਧਰ ਨੂੰ ਕਲਕੱਤੇ ਸਾਈਡ ਤੋਂ, ਕਾਨਪੁਰ ਸਾਈਡ ਨੂੰ, ਆਪਦਾ ਉੱਧਰ ਦੀ ਹਾਪੜ ਬੁਲੰਦਸ਼ਹਿਰ ਅਲੀਗੜ੍ਹ ਹੋ ਕੇ ਲੰਘ ਜੇ, ਇੱਧਰ ਦੀ ਕੋਈ ਨਾ ਆਵੇ। ਹੋਡਲ ਤੋਂ ਲੈ ਕੇ ਆਹ ਦੇਖ ਲਓ ਜਾਮ ਸਾਰਾ, ਹੋਡਲ ਤੋਂ ਲੈ ਕੇ ਆਗਰੇ ਤੱਕ ਜਾਮ ਆ। ਉਹ ਬਾਲਾਸਰ ਵਾਲਾ ਬਾਬਾ ਜਾ ਰਿਹਾ ਮੂਹਰੇ। ਬਾਈ ਜੀ, ਆ ਦਿਓ ਵਿਚਾਰ ਆਪਦੇ।
ਨਹੀਂ, ਉਹਦੀ ਭੈਣ ਖੜੋ ਉਹਦੀ।
ਠੀਕ ਆ, ਐਡੇ ਤਕੜੇ ਵਿਚਾਰ ਵੀ ਨਾ ਦਿਓ ਬਾਬੂ ਜੀ।
ਉਹਦੀ ਭੈਣ ਖੜੋ ਉਹਦੀ। ਉਹਨੂੰ ਕਹਾ ਗੱਡੀ ਵਾਲੇ ਸਾਡੇ ਬੰਦੇ ਫਸੇ ਹੋਏ ਆ ਜਾਮ 'ਚ।
ਹਾਂ, ਬਾਹਲੇ ਤਕੜੇ ਵਿਚਾਰ ਨਾ ਦੇ ਸੋਹਣਿਆ, ਤੇਰੀ ਵੀਡੀਓ ਬਣੀ ਜਾਂਦੀ ਹੈ।
ਤੇ ਬਾਗੇਸ਼ਵਰ ਧਾਮ ਨੂੰ ਪੁੱਜਦੀ ਨਹੀਂ ਤੂੰ।
ਉਹੀ ਤਾਂ ਗੱਲ ਆ ਵੀ ਤੂੰ ਇੱਕ ਲਾਈਨ ਤੇ ਵਗ ਜਾ, ਇੱਧਰ ਚ ਦੋ ਚ ਵਗ ਜਾ ਭਰਾਵਾ, ਇੱਕ ਤਾਂ ਟਰੱਕ ਵਾਲਿਆਂ ਨੂੰ ਛੱਡ ਦੇ, ਜਿਹਦਾ ਕੱਚਾ ਮਾਲ ਭਰਿਆ ਹੋਇਆ ਵਿਚਾਰੇ ਦਾ ਬਾਈ, ਉਹ ਤਾਂ ਭੈਣ ਕਰਤੀ ਸਾਰੇ ਕੰਮ ਦੀ।
ਇਹਦੇ ਨਾਲ ਤੇ ਬੰਦੇ ਪੁੱਜਣ ਡਏ ਆ, ਲੱਖਾਂ 'ਚ ਬੰਦੇ ਤੁਰੇ ਆ।
ਕੀ ਕਰੂ ਗਰੀਬ ਬੰਦਾ, ਮਾਰਤਾ ਬਾਈ। ਉਹ ਰਾਤ ਦੇ ਖੜ੍ਹੇ ਆ ਕੱਚੇ ਮਾਲ ਵਾਲੇ, 5-6 ਘੰਟੇ ਸਾਨੂੰ ਹੋ ਗਏ ਭੈਣ ਚੋ ਭੁੱਖੇ ਤਿਹਾਏ ਖੜ੍ਹੇ ਆ, ਨਾ ਕੋਈ ਢਾਬੇ 'ਤੇ ਲਾ ਸਕਦੇ ਆ, ਨਾ ਹੋਟਲ 'ਤੇ ਲਾ ਸਕਦੇ ਆ। ਫੁੱਲ ਦਾ ਫੁੱਲ ਜਾਮ ਆ ਬਾਈ, ਸਾਰੇ ਲੈ ਸਾਰੀਆਂ ਲਾਈਨਾਂ ਫੁੱਲ ਹੋਈਆਂ ਪਈਆਂ ਨੇਗੀਆਂ। ਦੱਸ ਜੇ ਤੂੰ ਜਾਨਾ ਗਾ ਠੀਕ ਆ, ਤੂੰ ਚੱਲ ਜਾ ਆਪਦੀ ਕੱਢ ਯਾਤਰਾ, ਇੱਕ ਲਾਈਨ 'ਚ ਵਗ ਜਾ, ਦੋ 'ਚ ਵਗ ਜਾ, ਇੱਕ ਤਾਂ ਸਾਨੂੰ ਛੱਡ ਦੇ, ਤੁਰੇ ਜਾਣ ਦੇ, ਸਾਨੂੰ ਕਿਉਂ ਗਰੀਬਾਂ ਨੂੰ ਮਾਰਦੇ ਹੋ। ਓ ਜੱਟਾ, ਦੇ ਵਿਚਾਰ ਕੋਈ।
ਚਾਰ ਵੀਰੇ, ਭੈਣ ਦੀ ਲੱਕੜ ਇਹਨਾਂ ਦੀ। 4 ਘੰਟੇ ਹੋ ਗਏ ਫਸਿਆਂ ਨੂੰ, ਨਾ ਨੇੜੇ ਢਾਬਾ ਕੋਈ, ਠੀਕ ਆ, ਨਾ ਕੋਈ ਹੋਰ ਆ। ਪਾਣੀ ਵੀ ਮੁੱਕ ਗਿਆ ਬੋਤਲਾਂ 'ਚ ਬਈ। ਇਹਦੇ ਬਾਬੇ ਨੂੰ ਭੈਣ ਚੋਦ ਪਖੰਡੀ ਸਾਧਾਂ ਨੂੰ, ਜਿਹੜੇ ਦਾ ਸਾਡੇ ਬੰਦੀ ਸਿੰਘ ਰਿਹਾ, ਬੰਦੀ ਸਿੰਘ ਉਮਰਾਂ ਜੇਲ੍ਹਾਂ ਕੱਟ ਕੇ ਅੰਦਰ ਬੈਠੇ ਆ, ਉਹਨਾਂ ਨੂੰ ਰਿਹਾ ਨਹੀਂ ਕਰਦੇ ਆ ਪਖੰਡੀ ਸਾਧਾਂ ਨੂੰ। ਵੀਰੇ, ਰੋਡ ਜਾਮ ਕਰਿਆ ਆਪਾਂ, 25-30 ਕਿਲੋਮੀਟਰ ਤੱਕ ਜਾਮ ਲੱਗਿਆ ਪਿਆ। ਪਖੰਡੀ ਸਾਧਾਂ ਬਾਰੇ ਇਹਨਾਂ ਕੋਲ ਸਭ ਸਹੂਲਤਾਂ ਨੇ, ਪਰ ਸਾਡੇ ਬੰਦੀ ਸਿੰਘਾਂ ਬਾਰੇ ਕੋਈ, ਸਾਡੇ ਬੰਦੀ ਸਿੰਘਾਂ ਬਾਰੇ ਕੋਈ ਸਹੂਲਤਾਂ ਨਹੀਂ।
ਆ ਨੈਟ ਤੇ ਪਾ, ਨੈਟ ਤੇ ਪਾ।
ਕਿੰਨਾ ਟਾਈਮ ਹੋ ਗਿਆ ਜੇਲ੍ਹਾਂ ਕੱਟੀਆਂ ਨੂੰ, ਸਜ਼ਾਵਾਂ ਪੂਰੀਆਂ ਹੋਈਆਂ ਨੂੰ, ਕਿਸੇ ਸਰਕਾਰ ਨੇ ਅੱਜ ਤੱਕ ਨਹੀਂ ਕਿਹਾ ਬੰਦੀ ਸਿੰਘ ਰਿਹਾ ਕਰਦੇ ਆ। ਆਹ ਪਖੰਡੀ ਸਾਧ, 25-30 ਕਿਲੋਮੀਟਰ ਜਾਮ ਲੱਗਾ, ਡਰਾਈਵਰਾਂ ਬਾਰੇ ਕੁਛ ਨਹੀਂ, ਨਾ ਕੋਈ ਢਾਬਾ ਨਾ ਪਾਣੀ ਆ, ਬੋਤਲਾਂ ਖਾਲੀ ਪਈਆਂ ਨੇ ਪਾਣੀ ਦੀਆਂ।
ਵੈਰੀ ਗੁੱਡ।
ਬੰਦੀ ਸਿੰਘ ਰਿਹਾ ਨਹੀਂ ਕਰਦੇ ਆ ਪਖੰਡੀ ਸਾਧ ਮੁਰਦਾਬਾਦ, ਮੁਰਦਾਬਾਦ,
ਭੁੱਖੇ ਰਾਤ ਦੇ ਭੁੱਖੇ ਤੇ ਆ। ਮੁਰਦਾਬਾਦ,
ਐਡੀ ਸਾਹਿਬ
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ ਕਰ ਦਿਓ, ਕਰ ਦੇ ਮੁਰਦਾਬਾਦ ਜੱਟਾ,
ਡਰਾਈਵਰ ਏਕਤਾ ਜਿੰਦਾਬਾਦ, ਜਿੰਦਾਬਾਦ।
ਡਰਾਈਵਰ ਏਕਤਾ ਜਿੰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਉਹ ਕਿੱਥੇ ਚੜਿਆ ਉੱਤੇ ਮੁਰਦਾਬਾਦ।
ਉਹ ਮੈਂ ਟਾਕੀ ਤੋਂ ਨਾ ਡਿੱਗ ਜਾ, ਮੈਨੂੰ ਵੀ ਹੱਥ ਪਾ ਲਿਓ ਭੈਣ ਦਿਓ ਕਿਤੇ ਹੋਰ ਮੇਰਾ।
ਮੈਨੂੰ ਲਾ ਮੈਂ ਕਹਾ ਫੇਸਬੁੱਕ ਤੇ, ਉਹ ਫੇਸਬੁੱਕ ਤੇ ਲਾਈਵ, ਉਹ ਫੇਸਬੁੱਕ ਤੇ ਲਾਈਵ।
ਉਹ ਖੜ ਜਾ, ਮੈਨੂੰ ਥੱਲੇ, ਉਹ ਮੈਨੂੰ ਉਹ ਤੂੰ ਲੈਬ ਤਾਂ ਹੋ ਜੀ ਮਾਂ ਦੇ ਲਗੜੇ, ਮੈਨੂੰ ਨਾ ਥੱਲੇ ਸਿੱਟਦੀ ਟਾਕੀ ਤੋਂ, ਕਿਤੇ ਹੋਰ ਚੂਕਣਾ ਤੜਾ ਦੇ ਮੇਰਾ। ਕਿਉਂ ਜੀ ਉਸਤਾਦ ਜੀ, ਸਹੀ ਆ ਨਾ?
ਹੈ।
ਮੈਂ ਕਿਹਾ ਮੇਰਾ ਨਾ ਚੂਕਣਾ ਤੜਾ ਦੀ।